ਗਰਮੀਆਂ ਦੇ ਵਿੱਚ ਪੀਣ ਦੇ ਲਈ ਇਹਦੇ ਕੀ ਕੀ ਫਾਇਦੇ ਆ, ਇਹਦੇ ਬਾਰੇ ਵੀ ਦੱਸੋ।
ਗਰਮੀਆਂ 'ਚ ਇੰਨਾ ਲੀਵਰ ਵੀ ਠੰਡਾ ਹੁੰਦਾ ਸਰ, ਜਾਣੀ ਕਿ ਠੰਡ ਆ, ਤਸੀਰ ਇਹਦੀ ਠੰਡੀ ਹੁੰਦੀ ਹੈ, ਇਹਦਾ ਫਾਇਦਾ ਹੀ ਫਾਇਦਾ ਵਾ, ਜਿੰਨਾ ਵੀ ਜਾਣੀ ਕਿ ਗਰਮ ਨਹੀਂ ਗਾ।
ਹੂੰ
ਤੇ ਇਹਨੂੰ ਜਿੰਨਾ ਪੀਓਗੇ ਵਧੀਆ, ਰੈੱਡ ਬੁੱਲ, ਮੌਨਸਟਰ ਜੋ ਇੱਦਾਂ ਦੀਆਂ ਚੀਜ਼ਾਂ ਨਾਲੋਂ ਸਭ ਤੋਂ ਬੈਸਟ ਆ ਇਹ। ਕਿਸੇ ਨੂੰ ਕਹਿੰਦੇ ਆ ਵੀ ਇੱਥੇ ਕੰਮ ਕਰੀਏ ਹਨਾ, ਵੀ ਮਤਲਬ ਇੱਥੇ ਸਹੀ ਆ। ਹੁਣ ਜਦੋਂ ਆਪਾਂ ਉਹ ਉਹਨਾਂ ਚਿਰ ਨਹੀਂ ਸਮਝਣਾ ਕਿਸੇ ਨੇ। ਹੁਣ ਮੈਂ ਗਿਆ ਸੀਗਾ, ਮੈਂ ਵੀ ਪਹਿਲਾਂ ਇਹੀ ਚੀਜ਼ ਸੀਗੀ, ਹੁਣ ਮੈਂ ਉੱਥੇ ਧੱਕੇ ਖਾ ਕੇ ਆਇਆ ਵੀ ਉੱਥੇ ਹਾਲ ਦੇਖ ਲਿਆ, ਉੱਥੇ ਉਹੀ ਚੀਜ਼ਾਂ, ਉੱਦਾਂ ਦੇ ਕੱਪੜੇ, ਉੱਦਾਂ ਦਾ ਹਾਲ।
ਤੁਹਾਨੂੰ ਨਹੀਂ ਮਹਿਸੂਸ ਹੁੰਦਾ ਕਿ ਤੁਸੀਂ ਕਿਤੇ ਬਾਹਰ ਜਾਓ ਜਾਂ ਫਿਰ ਤੁਸੀਂ ਵੀ ਕੋਈ ਹੋਰ ਕੰਮ ਕਰੋ ਕਿ ਇੱਥੇ ਰ- ਮਤਲਬ ਕਿ ਸੜਕ ਦੇ ਉੱਤੇ ਇਦਾਂ ਲਗਾਉਣਾ? ਪੰਜਾਬ ਦਾ ਯੂਥ ਜਿਹੜਾ ਕਿ ਨਸ਼ਿਆਂ ਵੱਲ ਜਾ ਰਿਹਾ ਆ, ਅ, ਇਹ ਸ਼ਰਦਾਈ ਨਾਲੋਂ ਉਹ ਰੈੱਡ ਬੁੱਲ ਜਾਂ ਫਿਰ ਹੋਰ ਐਨਰਜੀ ਡਰਿੰਕਸ ਪੀਂਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਹਾਂਜੀ ਹਾਂਜੀ,
ਜਿੱਥੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਰੈੱਡ ਬੁੱਲ ਜਾਂ ਫਿਰ ਹੋਰ ਐਨਰਜੀ ਡਰਿੰਕ ਦੇ ਸਹਾਰੇ ਆਪਣੇ ਆਪ ਨੂੰ ਤਾਕਤ ਦੇਣ ਦੀ ਕੋਸ਼ਿਸ਼ ਕਰਦੀ ਹੈ, ਉੱਥੇ ਹੀ ਪੁਰਾਣੇ ਜ਼ਮਾਨੇ ਦੇ ਵਿੱਚ ਜੇਕਰ ਗੱਲ ਕਰੀਏ ਖਾਸ ਪੰਜਾਬ ਦੀ, ਪੰਜਾਬ ਦੇ ਪਿੰਡਾਂ ਦੇ ਵਿੱਚ ਤਾਂ ਗੱਲ ਕਰੀਏ ਤਾਂ ਇਸ ਤਰ੍ਹਾਂ ਦੀ ਸ਼ਰਦਾਈ ਪੀ ਕੇ ਜਿਹੜੇ ਨੌਜਵਾਨ ਨੇ ਆਪਣੇ ਆਪ ਨੂੰ ਤਾਕਤਵਰ ਬਣਾਉਂਦੇ ਸੀ। ਉਹਨਾਂ ਦੀ ਸਿਹਤ ਦਾ ਰਾਜ਼ ਇਹੀ ਹੁੰਦਾ ਸੀ ਕਿ ਉਹਨਾਂ ਵੱਲੋਂ ਸਿਹਤਮੰਦ ਚੀਜ਼ਾਂ ਖਾਧੀਆਂ ਜਾਂਦੀਆਂ ਸੀ, ਜਿਹਦੇ ਨਾਲ ਉਹਨਾਂ ਦੇ ਸਰੀਰ ਨੂੰ ਵੀ ਤਾਕਤ ਮਿਲਦੀ ਸੀ ਤੇ ਉਹ ਕਬੱਡੀ ਵਰਗੀ ਖੇਡ ਵੀ ਜਿਹੜੇ ਨੇ ਉਹ ਖੇਡ ਪਾਉਂਦੇ ਸੀ। ਅਸੀਂ ਇਸ ਵੇਲੇ ਮੌਜੂਦ ਹਾਂ Jalandhar ਦੇ ਮਾਡਲ ਟਾਊਨ ਵਿਖੇ, ਜਿੱਥੇ ਕਿ ਕੁਝ ਨੌਜਵਾਨਾਂ ਵੱਲੋਂ ਇੱਕ ਬਹੁਤ ਹੀ ਸੋਹਣੀ ਪਹਿਲ ਜਿਹੜੀ ਹੈ ਕੀਤੀ ਗਈ ਹੈ। ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਸ਼ਰਦਾਈ ਜਿਹੜੀ ਹੈ ਲਗਾ ਲਗਾਈ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਬਿਲਕੁਲ ਪਿੱਛੇ ਦੁਆਬਾ ਪੰਜਾਬੀ ਰਗੜਾ ਨਾਮ ਦਾ ਇੱਕ ਕਨਸੈਪਟ ਜਿਹੜਾ ਹੈ ਕੁਝ ਨੌਜਵਾਨਾਂ ਵੱਲੋਂ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਰਗੜਾ ਜਿਹੜਾ ਹੈ ਪੰਜਾਹ ਰੁਪਏ ਗਲਾਸ ਦੇ ਵਿੱਚ ਲੋਕਾਂ ਨੂੰ ਪਿਲਾਇਆ ਜਾਂਦਾ ਹੈ, ਜੋ ਕਿ ਇੱਕ ਬਹੁਤ ਹੀ ਸਿਹਤਮੰਦ ਚੀਜ਼ ਹੈ। ਰਗੜਾ ਜਿਹੜਾ ਹੈ ਲੜਕੀ, ਲੜਕੇ, ਬੱਚੇ ਸਭ ਪੀ ਸਕਦੇ ਨੇ। ਹੋਰ ਇਹਦੇ ਕੀ ਫਾਇਦੇ ਨੇ, ਗੱਲਬਾਤ ਕਰਾਂਗੇ ਉਹਨਾਂ ਵੀਰਿਆਂ ਦੇ ਨਾਲ ਹੀ ਜਿਨ੍ਹਾਂ ਵੱਲੋਂ ਇਹ ਕਨਸੈਪਟ ਸ਼ੁਰੂ ਕੀਤਾ ਗਿਆ ਹੈ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਤੁਹਾਡੇ ਅਹ, ਦਿਮਾਗ ਦੇ ਵਿੱਚ ਇਹ ਕਨਸੈਪਟ ਆਇਆ ਕਿ ਤੁਸੀਂ ਅਹ, ਇਸ ਤਰ੍ਹਾਂ ਸ਼ਰਦਾਈ ਲਗਾਉਣੀ ਸਟਾਰਟ ਕਰਤੀ?
ਅਸੀਂ ਜੀ ਪਹਿਲੋਂ ਆਪ ਬਣਾਉਂਦੇ ਹੁੰਦੇ ਸੀਗੇ ਗਰਾਊਂਡੇ ਮੋਟਰ ਤੇ, ਜਿੱਦਾਂ ਬਹਿ ਕੇ ਮੁੰਡੇ ਜਿੱਦਾਂ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ ਰਗੜਦੇ ਹੁੰਦੇ ਸੀ।
ਹੂੰ
ਤੇ ਇੱਦਾਂ ਬੈਠਿਆਂ ਬੈਠਿਆਂ ਇੱਦਾਂ ਹੀ ਖਿਆਲ ਆ ਗਿਆ ਵੀ ਅਸੀਂ ਇੱਕ ਦੁਕਾਨ ਪਾਉਂਦੇ ਹਾਂ ਇੱਕ ਇੱਦਾਂ। ਫਿਰ ਦੁਕਾਨ ਦਾ ਮਤਲਬ ਨਹੀਂ ਸੈੱਟ ਬੈਠਾ, ਫਿਰ ਇੱਦਾਂ ਹੀ ਅਸੀਂ ਕਿਹਾ ਚੱਲਦਾ ਫਿਰਦਾ ਇੱਕਦਮ ਜਿੱਦਾਂ ਦਸ ਤਰੀਕ ਨੂੰ ਸੀਗਾ, ਪਿਛਲੇ ਮਹੀਨੇ ਦਸ ਤਰੀਕ ਨੂੰ ਪਲਾਨ ਬਣਿਆ ਇੱਦਾਂ ਹੀ, ਅਤੇ ਗਿਆਰਾਂ ਤਰੀਕ ਨੂੰ ਅਸੀਂ ਜਾ ਕੇ ਇੱਦਾਂ ਨੰਗਲ ਅੰਬੀਆਂ ਮੇਲਾ ਸੀਗਾ ਅਤੇ ਉੱਥੇ ਜਾ ਕੇ ਲਾ ਤਾ, ਸਾਨੂੰ ਵਧੀਆ ਰਿਸਪੌਂਸ ਮਿਲਿਆ।
ਹੂੰ ਹੂੰ
ਅਤੇ ਇਸੇ ਨਾਲ ਅਸੀਂ ਚੱਲਦੇ ਚੱਲਦੇ ਫਿਰ ਥੋੜ੍ਹਾ ਜਿਹਾ ਅਗਾਂਹ ਆ ਕੇ ਫਿਰ ਬਾਬੇ ਤੱਲਣ ਸਾਹਿਬ ਲਾਉਣ ਲੱਗ ਪਏ। ਉਹ ਦੁਬਾਰਾ ਫਿਰ ਅਸੀਂ ਇੱਥੇ ਆ ਕੇ ਮਾਡਲ ਟਾਊਨ।
ਭਾਜੀ, ਤੁਸੀਂ ਕ- ਕਿੱਥੋਂ ਦੇ ਹੋ ਔਰ ਕਦੋਂ ਤੋਂ ਤੁਹਾਡੇ ਇਹ ਚੀਜ਼ ਦੇ ਵਿੱਚ ਤੁਸੀਂ ਜਿਹੜੀ ਹੈ ਸ਼ੁਰੂਆਤ ਕੀਤੀ ਹੈ?
ਅਸੀਂ ਜਾਣੀ ਕਿ ਪੀਂਦੇ ਤਾਂ ਬਹੁਤ ਟਾਈਮ ਦੇ ਆ, ਮੇਰੇ ਖਿਆਲ ਦਸ ਸਾਲ ਹੋ ਗਏ ਹੋਣਗੇ। ਜਿੱਦਾਂ ਪਹਿਲੋਂ ਸਾਡੇ ਸੀਨੀਅਰ ਮੁੰਡੇ ਬਣਾ ਬਣਾ ਕੇ ਪੀਂਦੇ ਹੁੰਦੇ ਸੀਗੇ, ਉਹਨਾਂ ਨਾਲ ਦੇਖ ਕੇ ਫਿਰ ਅਸੀਂ ਮਗਰ ਆਪ ਵੀ ਰਗੜਨ ਲੱਗ ਪਏ। ਅਤੇ ਇਹਦੇ ਨਾਲ ਹੀ ਫਿਰ ਚੱਲਦਾ ਚੱਲਦਾ ਹੁਣ ਗਾਂਹ ਸਾਡੇ ਜਿਹੜੇ ਆ ਛੋਟੇ ਆ, ਇਹ ਵੀ ਗਾਂਹ ਹੁਣ ਇਹੀ ਪੈ ਗਏ, ਇਸੇ ਰਾਹ ਪਏ ਹੋਏ ਆ, ਇਹ ਵੀ ਬਣਾ ਕੇ ਪੀਂਦੇ ਆ।
ਹੂੰ
ਚਲੋ ਵਧੀਆ ਚੀਜ਼ ਆ, ਤਾਕਤਵਰ ਚੀਜ਼ ਆ, ਇਹਦਾ ਫਾਇਦਾ ਹੀ ਆ, ਨੁਕਸਾਨ ਤਾਂ ਚਲੋ ਕੋਈ ਨਹੀਂ ਗਾ ਇਹਦਾ।
ਹੂੰ ਕਿੰਨੇ ਮੁੰਡੇ ਨੇ ਤੁਹਾਡੇ ਨਾਲ ਇਸ ਪੂਰੇ ਕਨਸੈਪਟ ਵਿੱਚ ਜੁੜੇ ਹੋਏ?
ਇਹ 'ਚ ਪੰਜ ਆ ਜੀ ਹੁਣ, ਪੰਜ ਪੰਜ ਹੀ ਫਰੈਂਡ ਹੀ ਆ ਅਸੀਂ।
ਹੂੰ ਪ- ਪੰਜੋ ਮੁੰਡੇ ਪਹਿਲਾਂ ਕਬੱਡੀ ਦੇ ਪਲੇਅਰ ਹੁੰਦੇ ਸੀ?
ਹਾਂਜੀ, ਕਬੱਡੀ ਦੇ ਪਲੇਅਰ ਸੀਗੇ ਤੇ ਮੁੰਡੇ ਹੁਣ ਵੀ ਖੇਡਦੇ ਆ ਵਿੱਚੋਂ। ਇੱਕ ਤਾਂ ਹੁਣ ਆਪਰੇਟ ਹੋਇਆ ਵਾ, ਉਹ ਵੀ ਹੁਣ ਇੱਥੇ ਫ੍ਰੀ ਸੀਗਾ, ਉਹ ਵੀ ਨਾਲ ਲੱਗ ਗਿਆ ਸਾਡੇ, ਤੇ ਜਦੋਂ ਉਹ ਠੀਕ ਹੋ ਗਿਆ ਮਾੜਾ ਮੋਟਾ ਉਹਨੇ ਖੇਡਣ ਲੱਗ ਪੈਣਾ ਵਾ। ਤੇ ਬਾਕੀ ਹੁਣ ਅਸੀਂ ਛੱਡਤੀ, ਅਸੀਂ ਚਲੋ ਇਸ ਕੰਮ ਤੇ ਹੋ ਗਿਆ ਵੀ ਜਿੰਨੀ ਸ਼ੌਂਕ ਨੂੰ ਖੇਡੀ ਖੇਡ ਲਈ।
ਹੂੰ। ਗਰਮੀਆਂ ਦੇ ਵਿੱਚ ਪੀਣ ਦੇ ਲਈ ਇਹਦੇ ਕੀ ਕੀ ਫਾਇਦੇ ਆ, ਇਹਦੇ ਬਾਰੇ ਵੀ ਦੱਸੋ।
ਗਰਮੀਆਂ 'ਚ ਇੰਨਾ ਲੀਵਰ ਵੀ ਠੰਡਾ ਹੁੰਦਾ ਸਾਰੇ, ਜਾਣੀ ਕਿ ਠੰਡ ਆ, ਤਸੀਰ ਇਹਦੀ ਠੰਡੀ ਹੁੰਦੀ ਹੈ, ਇਹਦਾ ਫਾਇਦਾ ਹੀ ਫਾਇਦਾ ਵਾ ਜਿੰਨਾ ਵੀ, ਜਾਣੀ ਕਿ ਗਰਮ ਨਹੀਂ ਗਾ ਇਹ।
ਗਰਮ ਨੀਗਾ ਜੀ।
ਹੂੰ
ਤੇ ਇਹਨਾਂ ਜਿੰਨਾ ਪੀਓਗੇ ਵਧੀਆ, ਰੈੱਡ ਬੁੱਲ, ਮੌਨਸਟਰ ਜੋ ਇੱਦਾਂ ਦੀਆਂ ਚੀਜ਼ਾਂ ਨਾਲੋਂ ਸਭ ਤੋਂ ਬੈਸਟ ਆ ਇਹ।
ਹੂੰ ਤੇ ਅੱਜ ਕੱਲ੍ਹ ਦੇ ਨੌਜਵਾਨ ਜਿੱਥੇ ਕਿ ਇਸ ਤਰ੍ਹਾਂ ਕਿਤੇ ਵੀ ਦੁਕਾਨ ਲਾਉਣ ਤੋਂ ਸ਼ਰਮਾਂਦੇ ਆ, ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਹੀ ਨੌਜਵਾਨ ਇੱਦਾਂ ਦੇ ਨੇ ਜਿਹੜੇ ਕਿ ਪੜ੍ਹਨ ਤੋਂ ਬਾਅਦ ਬਾਹਰ ਜਾਣਾ ਪ੍ਰੈਫਰੈਂਸ ਕਰਦੇ ਆ।
ਹਾਂਜੀ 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 ਹਾਂਜੀ।
ਤੁਸੀਂ ਬਾਹਰੋਂ ਇੱਥੋਂ ਆਏ ਹੋ, ਤੁਹਾਡੇ ਦਿਮਾਗ ਦੇ ਵਿੱਚ ਆਉਂਦਾ ਨਹੀਂ ਕਿ ਯਾਰ ਮੈਂ ਕਿਉਂ ਇੱਥੇ ਆ ਕੇ ਇੱਦਾਂ ਰੇਹੜੀ ਲਗਾ ਰਿਹਾ?
ਕਿਉਂਕਿ ਹਾਂਜੀ ਹੁਣ ਜਿੱਦਾਂ ਆਪਾਂ ਜੇ ਆਪਾਂ ਕਿਸੇ ਨੂੰ ਕਹਿੰਦੇ ਆ ਵੀ ਇੱਥੇ ਕੰਮ ਕਰੀਏ ਹਨਾ, ਵੀ ਮਤਲਬ ਇੱਥੇ ਸਹੀ ਆ। ਹੁਣ ਜਦੋਂ ਆਪਾਂ ਉਹ ਉਹਨਾਂ ਚਿਰ ਨਹੀਂ ਸਮਝਣਾ ਕਿਸੇ ਨੇ। ਹੁਣ ਮੈਂ ਗਿਆ ਸੀਗਾ, ਮੈਂ ਵੀ ਪਹਿਲਾਂ ਇਹੀ ਚੀਜ਼ ਸੀਗੀ, ਹੁਣ ਮੈਂ ਉੱਥੇ ਧੱਕੇ ਖਾ ਕੇ ਆਇਆ ਵੀ ਉੱਥੇ ਹਾਲ ਦੇਖ ਲਿਆ, ਉੱਥੇ ਉਹੀ ਚੀਜ਼ਾਂ, ਉੱਦਾਂ ਦੇ ਕੱਪੜੇ, ਉੱਦਾਂ ਦਾ ਹਾਲ, ਜਾਣੀ ਕਿ ਕੰਮ ਵੀ ਬਹੁਤ ਜ਼ਿਆਦਾ ਕਰਨਾ ਪੈਂਦਾ, ਫਿਰ ਉਹੀ ਆ ਜਾਓ ਘਰੇ, ਫਿਰ ਜੇਲ੍ਹ ਲੈ ਕੇ ਗਏ ਹੁੰਦੀ। ਉਹ ਚੀਜ਼ ਸੋਚ ਕੇ ਫਿਰ ਮੈਂ ਆ ਕੇ ਇੱਥੇ, ਮੈਨੂੰ ਹੁਣ ਕੋਈ ਸੰਗ ਸ਼ਰਮ ਨਹੀਂ ਗਾ, ਕੋਈ ਚੱਕਰ ਨਹੀਂ ਗਾ।
ਹੂੰ
ਮੈਂ ਆ ਕੇ ਕੰਮ ਕੋਈ ਮੈਨੂੰ ਸੰਗ ਨਹੀਂ ਗੀ, ਜਦੋਂ ਮਤਲਬ ਆਪੇ ਕਰੋ, ਜਦੋਂ ਮੈਂ ਥੋੜ੍ਹਾ ਛੋਟਾ ਮੋਟਾ ਕੰਮ, ਮੈਨੂੰ ਕੋਈ ਸੰਗ ਸ਼ਰਮ ਨਹੀਂ ਗੀ।
ਸਾਡੇ ਨਾਲ ਇੱਕ ਹੋਰ ਵੀਰਾ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਵੀਰੇ, ਇਹ ਤਾਂ ਬਾਹਰੋਂ ਆਏ ਨੇ, ਇਹਨਾਂ ਨੇ ਜਿਵੇਂ ਕਿਹਾ ਕਿ ਉੱਥੇ ਹਰ ਤਰ੍ਹਾਂ ਦਾ ਕੰਮ ਕਰਨਾ ਪੈਂਦਾ, ਕਿਸੇ ਤਰ੍ਹਾਂ ਦੀ ਕੋਈ ਸੰਗ ਨਹੀਂ ਹੁੰਦੀ, ਕਿਸੇ ਤਰ੍ਹਾਂ ਦੀ ਕੋਈ ਸ਼ਰਮ ਨਹੀਂ ਹੁੰਦੀ। ਤੁਹਾਨੂੰ ਨਹੀਂ ਮਹਿਸੂਸ ਹੁੰਦਾ ਕਿ ਤੁਸੀਂ ਕਿਤੇ ਬਾਹਰ ਜਾਓ ਜਾਂ ਫਿਰ ਤੁਸੀਂ ਵੀ ਕੋਈ ਹੋਰ ਕੰਮ ਕਰੋ, ਕਿ ਇੱਥੇ ਰ- ਮਤਲਬ ਕਿ ਸੜਕ ਦੇ ਉੱਤੇ ਇਦਾਂ ਲਗਾਉਣਾ?
ਮੈਡਮ, ਅਸੀਂ ਬਾਹਰ ਦਾ ਤਾਂ ਮਤਲਬ ਪੱਤਾ ਕੱਟਤਾ, ਅਸੀਂ ਜਾਣਾ ਹੀ ਨੀਗਾ ਬਾਹਰ।
ਹਾਂਜੀ।
ਅਸੀਂ ਮਤਲਬ ਬਾਹਰ ਵੀ ਦੇਖ ਲਿਆ, ਸਾਡਾ ਸਾ ਮੇਰਾ ਭਰਾ ਵੀ ਬਾਹਰ ਆ ਛੋਟਾ, ਠੀਕ ਆ, ਵੀ ਸਾਰੇ ਦੱਸਦੇ ਆ ਹਾਲਾਤ ਕੀ ਆ ਹਨਾ, ਵੀ ਇੱਥੇ ਥੋੜ੍ਹੀ ਰੋਟੀ ਖਾ ਲਾਂਗੇ ਬਟ ਇੱਥੇ ਮਿਹਨਤ ਕਰਾਂਗੇ।
ਹੂੰ ਹੂੰ
ਜੇ ਬਾਹਰ ਜਿੰਨੇ ਪੈਸੇ ਬਣਦੇ ਅਸੀਂ ਕੋਸ਼ਿਸ਼ ਕਰਾਂਗੇ, ਮਤਲਬ ਹੋਰ ਅੱਗੇ ਜੇ ਮਿਹਨਤ ਕਰਨ ਲੱਗੇ ਹਾਂ ਹੌਲੀ ਹੌਲੀ ਅਸੀਂ ਮਤਲਬ ਵੀ ਹੁਣ ਰਹਿਣਾ ਇੱਥੇ ਹੀ ਆ, ਬਾਹਰ ਨਹੀਂ ਜਾਣਾ।
ਹੂੰ ਹੂੰ
ਕੋਈ ਸ਼ਰਮ ਨਹੀਂ ਗੀ ਜੀ।
ਹੂੰ
ਪਹਿਲੇ ਦਿਨ ਥੋੜ੍ਹਾ ਬਹੁਤਾ ਹੋਇਆ, ਪਰ ਸਾਨੂੰ ਹੁਣ ਕੋਈ ਸ਼ਰਮ ਨਹੀਂ ਗੀ ਵੀ ਹਾਂ ਵੀ ਭਾਵੇਂ ਸੜਕ ਦੇ ਕੰਢੇ ਖੜ੍ਹੇ ਹਾਂ, ਵੀ ਕੰਮ ਆ, ਮਿਹਨਤ ਕਰਦੇ ਹਾਂ, ਸਾਨੂੰ ਇਹਦੇ ਵਿੱਚ ਕੋਈ ਸੰਗ ਸ਼ਰਮ ਨਹੀਂ ਗੀ।
ਹੂੰ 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 ਜਦੋਂ ਤੁਸੀਂ ਆਪਣੇ ਪਰਿਵਾਰ ਨੂੰ ਦੱਸਿਆ ਸੀ, ਆਪਣੇ ਮਾਤਾ ਪਿਤਾ ਤੁਹਾਨੂੰ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਅ, ਮਤਲਬ ਕਿ ਸ਼ਰਦਾਈ ਦੀ ਜਿਹੜੀ ਆ, ਇਸ ਤਰ੍ਹਾਂ ਤੁਸੀਂ ਇੱਕ ਕਾਊਂਟਰ ਲਗਾ ਕੇ ਮਾਡਲ ਟਾਊਨ ਦੇ ਵਿੱਚ ਸ਼ਰਦਾਈ ਵੇਚਣੀ ਆ, ਉਹਨਾਂ ਦਾ ਅੱਗਿਓਂ ਕੀ ਰਿਐਕਸ਼ਨ?
ਮੈਡਮ, ਉਹਨਾਂ ਨੇ ਮਤਲਬ ਖੁਸ਼ ਹੀ ਹੋਏ ਘਰ ਦੇ, ਬਹੁਤ ਸਪੋਰਟ ਕੀਤੀ ਘਰਦਿਆਂ ਨੇ। ਮਤਲਬ ਉਹਨਾਂ ਨੇ ਇਹ ਨਹੀਂ ਕਿਹਾ ਵੀ ਹਾਂ ਤੁਸੀਂ ਨਹੀਂ ਲਾਉਣਾ ਜਾਂ ਕਰਨਾ ਨਹੀਂ। ਉਹ ਕਹਿੰਦੇ ਤੁਹਾਡੀ ਮਰਜ਼ੀ ਹੈ, ਜੋ ਤੁਹਾਨੂੰ ਸਹੀ ਲੱਗਦਾ ਤੁਸੀਂ ਕਰ ਸਕਦੇ ਆ, ਕਿਉਂਕਿ ਘਰ ਦੇ ਵੀ ਖੁਸ਼ ਹੀ ਹੁੰਦੇ ਜਦੋਂ ਆਪਾਂ ਮਿਹਨਤ ਕਰਦੇ ਹਾਂ ਜੀ।
ਹੂੰ ਜੀ।
ਉੱਦਾਂ ਵਿਹਲੇ ਹੁੰਦੇ ਸੀਗੇ ਅਤੇ ਕਦੀ ਕਿਸੇ ਨੂੰ ਗੱਡੀ ਚੱਕਣੀ, ਕਿੱਧਰ ਨੂੰ ਨਿਕਲ ਜਾਣਾ, ਕਿੱਧਰ ਨੂੰ ਨਿਕਲ ਜਾਣਾ।
ਹੂੰ
ਘਰਦਿਆਂ ਹੁਣ ਕੰਮ ਤੋਂ ਲੇਟ ਵੀ ਚੱਲ ਜੀਦਾ, ਇੱਥੋਂ ਕਰਕੇ ਘਰਦਿਆਂ ਨੂੰ ਪਤਾ ਹੁੰਦਾ ਵੀ ਕੰਮ ਕਰਦੇ ਆ ਮੁੰਡੇ, ਹੈ ਨਾ, ਸਾਨੂੰ ਸਭ ਤੋਂ ਵੱਡੀ ਇਹ ਖੁਸ਼ੀ ਹੈ, ਸਾਡੇ ਘਰ ਦੇ ਖੁਸ਼ ਆ ਜੀ, ਸਭ ਤੋਂ ਵੱਡੀ ਖੁਸ਼ੀ ਇਹੀ ਆ ਵੀ ਫੁੱਲ ਸਪੋਰਟ ਆ ਘਰਦਿਆਂ ਦੀ, ਕੋਈ ਇਹਦੇ ਵਿੱਚ ਹੈ ਨਹੀਂ ਗਾ।
ਹੂੰ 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 ਘਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਡੈਡੀ ਦੀ ਡੈਥ ਹੋਈ ਆ, ਮੇਰੇ ਮੰਮੀ ਆ ਤੇ ਮੇਰਾ ਬ੍ਰਦਰ ਆ ਛੋਟਾ, ਬਸ ਅਸੀਂ ਤਿੰਨ ਜਾਣੇ ਰਹਿੰਦੇ।
ਕੀ ਕੰਮ ਕਰਦੇ ਸੀ ਤੁਸੀਂ ਪਹਿਲਾਂ?
ਅਸੀਂ ਖੇਤੀਬਾੜੀ ਦਾ ਹੀ ਆਪਣਾ ਕੰਮ ਜੀ, ਖੇਤੀਬਾੜੀ ਦਾ ਵੀ ਆਪਾਂ ਗਾਵਾਂ ਮੱਝਾਂ ਪਸ਼ੂ ਡੰਗਰ ਵੀ ਰੱਖੇ ਹੋਏ ਆ ਜੀ, ਤੇ ਉਹ ਖੇਤੀ ਹੁਣ ਪਿੱਛੇ ਚੱਲਦੀ ਆ ਤੇ ਇਹ ਸਾਈਡ ਅਸੀਂ ਬਿਜ਼ਨਸ ਕਰ ਲਿਆ ਸਟਾਰਟ ਜੀ।
ਹਾਂਜੀ। ਹੂੰ ਹੂੰ ਤੁਸੀਂ ਅ, Jalandhar ਦੇ ਰਹਿਣ ਵਾਲੇ ਹੋ? Jalandhar ਦੇ ਕਿੱਥੋਂ?
ਇਹ ਸਾਡਾ ਇਹ ਜ਼ਿਲ੍ਹਾ Jalandhar ਪੈ ਜਾਂਦਾ, ਤਹਿਸੀਲ ਨਕੋਦਰ ਪੈ ਜਾਂਦੀ ਆ।
ਹਾਂਜੀ।
ਸਾਡਾ ਖੀਵਾ ਪਿੰਡ ਆ ਜੀ, ਮੱਲੀਆਂ ਉਗੀ ਦੇ ਲਾਗੇ, ਕਾਲੇ ਸਿੰਘਾਂ ਦੇ ਲਾਗੇ।
ਇੱਥੋਂ ਰੋਜ਼ ਆਉਂਦੇ ਜਾਂਦੇ ਹੋ?
ਅਸੀਂ ਹਾਂਜੀ ਟਰਾਲੀ ਟਰੈਕਟਰ ਇੱਥੇ ਹੁੰਦਾ ਆ ਜੀ, ਤੇ ਗੱਡੀ 'ਚ ਰਾਤ ਨੂੰ ਚੱਲ ਜੀਦਾ ਆ, ਦਸ ਗਿਆਰਾਂ ਵੱਜ ਜਾਂਦੇ ਪਹੁੰਚਦੇ ਨੂੰ, ਸਵੇਰ ਨੂੰ ਸੱਤ ਵਜੇ ਇੱਥੇ ਪਹੁੰਚ ਜੀਦਾ, ਨੌ ਵਜੇ ਸਟਾਰਟ ਕਰ ਦਈਦਾ ਆ ਕੇ ਜੀ।
ਠੀਕ ਹੈ, ਸਵੇਰੇ ਨੌ ਵਜੇ ਆ ਕੇ ਤੁਸੀਂ ਮਤਲਬ ਸਟਾਰਟ ਕਰ।
ਹਾਂਜੀ, ਰੋਜ਼ ਡੇਲੀ ਹਾਂਜੀ ਸਟਾਰਟ ਕਰ ਦਿੰਦੇ ਹਾਂ। ਹਾਂਜੀ,
ਭਾਈ, ਜਦੋਂ ਕੋਈ ਨਵੀਂ ਚੀਜ਼ ਕਰਨੀ ਸ਼ੁਰੂ ਕਰੋ ਤਾਂ ਸਾਥ ਦੇਣ ਵਾਲੇ ਤਾਂ ਬਹੁਤ ਘੱਟ ਹੁੰਦੇ ਨੇ, ਲੇਕਿਨ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ।
ਹਾਂਜੀ, ਬਹੁਤ ਜ਼ਿਆਦਾ ਹੁੰਦੇ ਆ।
ਤੁਹਾਨੂੰ ਇਹੋ ਜਿਹੇ ਵੀ ਨੈਚੁਰਲੀ ਹੈ ਕਿ ਤੁਹਾਨੂੰ ਇਹੋ ਜਿਹੇ ਵੀ ਲੋਕ ਟੱਕਰੇ ਹੋਣ?
ਨਹੀਂ ਨਾ, ਆਪਾਂ ਨਾ ਕਿਸੇ ਦੀ ਸਲਾਹ ਲਈ ਆ, ਨਾ ਕਿਤੇ, ਜਿੰਨਾ ਅਸੀਂ ਪੰਜਾਂ ਨੇ ਸਲਾਹ ਕੀਤੀ, ਅਸੀਂ ਪੰਜੇ ਤੁਰੇ ਆ ਤੇ ਸਾਨੂੰ ਕੋਈ ਇੱਦਾਂ ਦਾ ਆਇਆ ਨਹੀਂ, ਨਾ ਕਿਸੇ ਨੂੰ ਅਸੀਂ ਪੁੱਛਿਆ ਨਾ ਦੱਸਿਆ, ਸਿਰਫ ਘਰਦਿਆਂ ਦੀ ਸੀਗੀ, ਘਰਦਿਆਂ ਦੀ ਪਰਮਿਸ਼ਨ ਲਈ ਆ, ਘਰ ਦੇ ਮੰਨ ਕੇ ਕਹਿੰਦੇ ਚਲੋ ਕੰਮ ਕਰਨਾ, ਸਾਨੂੰ ਇਹ ਤੋਂ ਵੱਡਾ ਕੀ ਆ ਵੀ ਕੁਛ ਕਰੋ, ਕਰੋ ਸਹੀ।
ਹੂੰ ਹੂੰ ਤੁਹਾਡੇ ਘਰਦਿਆਂ ਨੇ ਤੁਹਾਡੇ ਇਸ ਡਿਸੀਜਨ 'ਚ ਤੁਹਾਡਾ ਸਾਥ ਦਿੱਤਾ?
ਇਸ
ਕਿਉਂਕਿ ਤੁਹਾਡੇ ਘਰਦਿਆਂ ਨੇ ਨੈਚੁਰਲੀ ਹੈ ਕਿ ਤੁਹਾਨੂੰ ਪਹਿਲਾਂ ਬਾਹਰ ਭੇਜਿਆ, ਉੱਥੇ ਵੀ ਪੈਸੇ ਲੱਗੇ ਹੋਣਗੇ।
ਹਾਂਜੀ।
ਉਹਨਾਂ ਨੇ ਨਹੀਂ ਇੱਦਾਂ ਕਿਹਾ ਕਿ ਤੈਨੂੰ ਇੰਨੇ ਔਖੇ ਬਾਹਰ ਭੇਜਿਆ, ਤੂੰ ਇੱਥੇ ਆ ਕੇ ਫਿਰ ਆ ਕਿਹੜੇ ਕੰਮ?
ਨਹੀਂ ਨਹੀਂ, ਉਹ ਕਹਿੰਦੇ ਕਿਆ ਕੰਮ ਕਰਨ 'ਚ ਨਹੀਂ, ਉਹ ਜਿੱਦਾਂ ਪਿੱਛੇ ਕਹਿੰਦੇ ਵੀ ਉਹ 'ਚ ਅਸੀਂ ਸਾਥ ਆ, ਵੀ ਕੰਮ ਕਰਨਾ, ਕੋਈ ਪੁੱਠੇ ਕੰਮਾਂ 'ਚ ਨਹੀਂ ਗੇ ਸਾਥ। ਉਹ ਕਹਿੰਦੇ ਜਿੱਦਾਂ ਚੱਜ ਦਾ ਕੰਮ ਕਰਨਾ ਉਹ 'ਚ ਅਸੀਂ ਸਾਥ ਹੀ ਆ, ਨਾਲ ਹੀ ਆ।
ਹੂੰ ਤੁਹਾਡੇ ਪੇਰੈਂਟਸ ਕਿੱਥੇ ਦੇ ਆ?
ਹਾਂਜੀ,
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਵੀ ਨਾਲ ਹੀ, ਇੱਕੋ ਪਿੰਡ ਆ ਸਾਡਾ, ਖੀਵਾ ਪਿੰਡ।
ਠੀਕ।
ਹਾਂਜੀ,
ਤੇ ਤੁਸੀਂ ਜਦੋਂ ਆਪਦੇ ਘਰੇ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਦਾ ਕਨਸੈਪਟ ਤਿਆਰ ਕੀਤਾ, ਤਾਂ ਉਹਨਾਂ ਦਾ ਕੀ ਕਹਿਣਾ ਸੀ ਅੱਗੋਂ?
ਉਹ ਕਹਿੰਦੇ ਬਹੁਤ ਵਧੀਆ ਜੀ।
ਹੂੰ
ਉਹ ਪਹਿਲੀ ਵਾਰੀ ਤਾਂ ਉਹਨਾਂ ਨੇ ਕਿਹਾ ਵੀ ਚਲੋ ਵਧੀਆ ਕੰਮ ਕਰਨ ਲੱਗੇ ਆ। ਜਦੋਂ ਆਏ ਸੀ ਉਦੋਂ ਥੋੜ੍ਹਾ ਜਿਹਾ ਕਰਦੇ ਸੀ ਬਾਹਰੋਂ, ਜਦੋਂ ਮੈਂ ਆਇਆ ਵਾਂ ਮੈਂ ਦੱਸਿਆ ਨਹੀਂ, ਤੇ ਮੈਂ ਮਤਲਬ ਇੱਦਾਂ ਹੀ ਸਰਪ੍ਰਾਈਜ਼ ਦਿੱਤਾ ਸੀ, ਚੁੱਪ ਚਪੀਤਾ ਹੀ ਆ ਗਿਆ ਸੀ ਵੀ ਮੈਂ ਕਿਹਾ ਮੇਰਾ ਦਿਲ ਨਹੀਂ ਉੱਦਾਂ ਕਰਦੇ ਸੀ ਉਦੋਂ, ਪਰ ਹੌਲੀ ਹੌਲੀ ਜਦੋਂ ਹੁਣ ਮੈਂ ਚਲੋ ਆਹ ਹੋ ਗਿਆ, ਉਹਦੇ ਨਾਲ ਥੋੜ੍ਹੀ ਉਹਨਾਂ ਹੋਰ ਖੁਸ਼ੀ ਹੋ ਗਈ, ਚੱਲ ਕੋਸ਼ਿਸ਼ ਕਰਨ ਲੱਗਾ ਵੀ ਗਲਤ ਕੰਮਾਂ 'ਚ ਨਹੀਂ ਪਿਆ ਆਇਆ ਵਾ, ਜਿੱਦਾਂ ਨੋਰਮਲ ਵਿਹਲੇ ਵੀ ਫਿਰਨਾ ਸੀਗਾ।
ਹੂੰ ਹੂੰ
ਉੱਦਾਂ ਖੇਤੀਬਾੜੀ ਅਸੀਂ ਕਰਦੇ ਹਾਂ, ਤਾਂ ਹੁਣ ਜਿੱਦਾਂ ਫਸਲ ਮੱਕੀ ਮੁੱਕੀ ਲਾਈ, ਉਹ ਥੋੜ੍ਹਾ ਟਾਈਮ ਲੱਗਣਾ ਸੀ, ਉਹਨਾਂ ਚਿਰ ਅਸੀਂ ਕਿਹਾ ਚਲੋ।
ਤੁਸੀਂ ਕਬੱਡੀ ਖੇਡਦੇ ਸੀ ਪਹਿਲਾਂ ਨਾ, ਉਹ ਕਬੱਡੀ ਦੇ ਪਲੇਅਰਸ ਨੂੰ ਪੰਜਾਬ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੁੰਦੀ ਇਸ ਤਰ੍ਹਾਂ ਦੀ, ਜਿਸ ਤਰ੍ਹਾਂ ਕੋਈ ਕੋਟੇ ਹੁੰਦੇ ਆ ਉਹਨਾਂ ਦੇ ਲਈ ਕੁਛ ਇੱਦਾਂ ਦਾ?
ਹਾਂਜੀ। ਨਹੀਂ ਨਹੀਂ, ਇਹ ਤਾਂ ਹੁਣ ਜਿੱਦਾਂ ਮਤਲਬ ਪਲੇਅਰ ਜਦੋਂ ਬਣਦਾ ਵਾ, ਉਹ ਵੀ ਆਪਦੇ ਸਿਰ 'ਤੇ ਬਣਦਾ ਵਾ, ਅਤੇ ਜਦੋਂ ਬਣ ਜਾਂਦਾ ਵਾ ਉਦੋਂ ਮਾੜਾ ਮੋਟਾ ਸਪੋਰਟ ਕਰਦੇ, ਚਲੋ ਤਗੜੇ ਜਿਹੜੇ ਕਰਦੇ, ਜਦੋਂ ਡੈੱਡ ਹੋ ਜਾਂਦਾ ਫੇਰ ਵੀ ਸਾਰੇ ਸਾਥ ਹੀ ਛੱਡ ਜਾਂਦੇ।
ਜਦੋਂ ਸੱਟ ਫੇਟ ਲੱਗ ਜਾਂਦੀ ਹੈ ਕੋਈ ਨਹੀਂ ਪੁੱਛਦਾ।
ਹਾਂਜੀ, ਸੱਟ ਫੇਟ ਫੇਰ ਵੀ ਨਹੀਂ ਕੋਈ ਪੁੱਛਦਾ। ਹਾਂਜੀ।
ਹੂੰ ਤੇ ਪੰਜਾਬ ਦਾ ਯੂਥ ਜਿਹੜਾ ਕਿ ਨਸ਼ਿਆਂ ਵੱਲ ਜਾ ਰਿਹਾ ਆ, ਅ, ਇਹ ਸ਼ਰਦਾਈ ਨਾਲੋਂ ਉਹ ਰੈੱਡ ਬੁੱਲ ਜਾਂ ਫਿਰ ਹੋਰ ਐਨਰਜੀ ਡਰਿੰਕਸ ਪੀਂਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਹਾਂਜੀ। ਹਾਂਜੀ, ਇਹੀ ਆ ਵੀ ਇਹ ਦੇਸੀ ਖੁਰਾਕ ਹੈ ਘਰ ਦਾ, ਜਿੱਥੋਂ ਮਰਜ਼ੀ ਲੈ ਲਓ, ਜਿਹੜੀ ਦੁਕਾਨ ਤੋਂ ਮਰਜ਼ੀ ਲੈ ਲਓ, ਗਿਰੀਆਂ, ਬਦਾਮ, ਕਾਜੂ, ਜਿਹੜੀਆਂ ਜਿਹੜੀਆਂ ਚੀਜ਼ਾਂ, ਇਹਦਾ ਫਾਇਦਾ ਹੀ ਆ, ਨੁਕਸਾਨ ਨੀਗਾ। ਉਹਨਾਂ ਚੀਜ਼ਾਂ ਦੇ ਨੁਕਸਾਨ ਹੀ ਨੁਕਸਾਨ ਆ, ਇੱਕ ਸਵਾਦ ਆ ਉਹ ਮੂੰਹ ਦਾ, ਫਾਇਦਾ ਤਾਂ ਕੋਈ ਵੀ ਨੀਗਾ ਉਹ ਚੀਜ਼ ਦਾ, ਹੈ ਨਾ।
ਹੂੰ ਹੂੰ
ਇਹਦਾ ਫਾਇਦਾ ਹੀ ਫਾਇਦਾ ਵਾ, ਸਵਾਦ ਤਾਂ ਚਲੋ ਹੈ ਹੈ, ਫਾਇਦਾ ਬਹੁਤ ਹੈ ਇਹਦਾ।
ਠੀਕ। ਹੂੰ
ਹੁਣ ਇੱਥੇ ਆਪਣੇ ਭੈਣਾਂ ਭਰਾ ਸਾਰੇ ਪੀ ਕੇ ਜਾਂਦੇ, ਬੱਚੇ ਵੀ ਪੀ ਕੇ ਜਾਂਦੇ ਆ, ਵੀ ਕੋਈ ਇੱਦਾਂ ਦਾ ਨੀਗਾ, ਨੁਕਸਾਨਦਾਇਕ ਨਹੀਂ ਕੋਈ ਵੀ।
ਹੂੰ ਤੁਸੀਂ ਮਾਡਲ ਟਾਊਨ ਏਰੀਆ ਦੇ ਵਿੱਚ ਆਪਣਾ ਕਨਸੈਪਟ ਜਿਹੜਾ ਆ ਉਹ ਸ਼ੁਰੂ ਕੀਤਾ, ਤੁਹਾਨੂੰ ਇੱਥੇ ਕੋਈ ਅ, ਪ੍ਰਸ਼ਾਸਨ ਵਾਲੇ ਜਾਂ ਫਿਰ ਆਲੇ ਦੁਆਲੇ ਦੇ ਲੋਕ ਕੋਈ ਦਿੱਕਤ ਤਾਂ ਨਹੀਂ ਦਿੰਦੇ?
ਆਏ ਪਹਿਲੋਂ ਤਾਂ ਨਹੀਂ, ਪਹਿਲੋਂ ਸਾਰਿਆਂ ਨੇ ਸਾਥ ਹੀ ਦਿੱਤਾ ਜਦੋਂ ਅਸੀਂ ਲਾਈ ਆ ਉਦੋਂ ਵੀ ਸਾਰਿਆਂ ਨੇ ਜਿੱਦਾਂ ਅਹ, ਜਿੰਨੇ ਵੀ ਮੇਨ ਸੀਗੇ ਸਾਰਿਆਂ ਨੇ ਆ ਕੇ ਵੀ ਕਿਹਾ ਵੀ ਕੋਈ ਗੱਲ ਨਹੀਂ, ਬਹੁਤ ਵਧੀਆ ਵੀ ਅਸੀਂ ਸਾਥ ਆ ਨਾਲ ਤੁਹਾਡੇ। ਅੱਜ ਥੋੜ੍ਹਾ ਜਿਹਾ ਆ ਰਹੀ ਪ੍ਰੋਬਲਮ, ਅੱਜ ਇੱਕ ਅੱਜ ਕਰ ਰਹੇ ਆ ਤੰਗ ਵੀ ਚੱਕੋ ਤੁਹਾਨੂੰ।
ਪੁਲਿਸ ਵਾਲੇ ਤੰਗ ਕਰ ਰਹੇ ਆ ਪੁਲਿਸ ਵਾਲੇ, ਚੱਕੋ ਇੱਥੇ ਟਰਾਲੀ ਨਹੀਂ ਲਾਉਣੀ ਤੁਸੀਂ ਇੱਦਾਂ, ਇੱਥੇ ਰੋਡ ਬਲੋਕ ਆ ਸੀਗਾ, ਰੋਡ ਨਹੀਂ, ਅਸੀਂ ਸਾਈਡ 'ਤੇ ਆ, ਰੋਡ ਕੋਈ ਮਤਲਬ ਅਸੀਂ ਬਹੁਤ ਰੋਡ ਤੋਂ ਪਿੱਛੇ ਆ ਅਤੇ ਨਹੀਂ ਇੱਥੇ ਟਰਾਲੀ ਨਹੀਂ ਲੱਗਣੀ, ਬਹੁਤ ਏਰੀਆ ਆ, ਇੱਥੇ ਤੁਸੀਂ ਲਾਣੇ ਸੀਗਾ।
ਹੂੰ
ਅਸੀਂ ਕਿਹੜਾ ਕੋਈ ਮਾੜਾ ਕੰਮ ਕਰ ਰਹੇ ਹਾਂ, ਵੀ ਅਸੀਂ ਮਿਹਨਤ ਕਰ ਰਹੇ ਹਾਂ, ਨਾਲੇ ਵਧੀਆ ਚੀਜ਼ ਦੇ ਰਹੇ ਹਾਂ, ਹੈ ਨਾ।
ਹੂੰ ਹੂੰ
ਅਤੇ ਬਟ ਚਲੇ ਗਏ ਆ, ਉਹ ਕਹਿੰਦੇ ਅਸੀਂ ਆਉਣੇ ਆ ਰਾਊਂਡ ਮਾਰ ਕੇ, ਜੇ ਤੁਹਾਡੀ ਇੱਥੇ ਟਰਾਲੀ ਹੋਈ ਤੁਹਾਡੀ ਟਰਾਲੀ ਚੁਕਾਉਣੀ ਆ। ਅੱਗੇ ਦੇਖੋ ਹੁਣ ਕੀ ਹੁੰਦਾ ਹੈ ਜੀ।
ਤੁਹਾਡੇ ਬਿਲਕੁਲ ਸਾਹਮਣੇ ਇੱਕ ਬੱਸ ਵੀ ਲੱਗੀ ਹੈ, ਉਹ ਵੀ ਰੋਡ ਤੇ ਹੀ ਲੱਗੀ ਹੈ।
ਬਿਲਕੁਲ ਅਸੀਂ ਕਰਾਂਗੇ ਨਾ, ਜਦੋਂ ਸਾਡੇ 'ਤੇ ਜਦੋਂ ਹੁਣ ਕੋਈ ਆਊਗੇ ਫਿਰ ਅਸੀਂ ਇਹ ਕਹਾਂਗੇ ਮੂਹਰੇ ਬੱਸ ਵੀ ਸਾਡੇ ਲੱਗੀ ਆ।
ਬਿਲਕੁਲ ਅਸੀਂ ਇਹੀ
ਹੂੰ
ਰੂਲ ਤਾਂ ਸਾਰਿਆਂ ਲਈ ਸੇਮ ਆ ਨਾ, ਅਤੇ ਕਿਸੇ ਲਈ ਕੋਈ ਡਿਫਰੈਂਟ ਨਹੀਂ ਗਾ।
ਹੂੰ ਹੂੰ ਹੂੰ
ਅਤੇ ਜਦੋਂ ਹੁਣ ਅਗਾਂਹ ਅੱਗੇ ਗੱਲ ਹੋਊਗੀ ਤਾਂ ਅਸੀਂ ਇਹ ਗੱਲ ਜ਼ਰੂਰ ਕਵਾਂਗੇ।
ਨਾਲੇ ਡਿਪੈਂਡ ਲੋਕਾਂ ਤੇ ਕਰਦਾ, ਲੋਕ ਖੁਸ਼ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ ਤਾਂ ਫੇਰ ਹਨਾ ਹੋਰ ਕਿਸੇ ਨੂੰ ਕਾਹਤੋਂ ਆਏ।
ਹਾਂਜੀ।
ਸੋ ਲਗਾਤਾਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਨਸੈਪਟ ਜਿਹੜਾ ਆ ਇੱਥੇ ਇੱਕ ਤਿਆਰ ਕੀਤਾ ਗਿਆ ਆ। ਇੱਕ ਟਰਾਲਾ ਆ ਜਿਹਦੇ ਅੰਦਰ ਅ ਪੂਰੀ ਜਿਹੜੀ ਹੈ ਸ਼ਰਦਾਈ ਬਣਾਈ ਜਾ ਰਹੀ ਹੈ। ਕਿਸ ਤਰ੍ਹਾਂ ਨਿੰਮ ਦੀ ਲੱਕੜ ਦੇ ਨਾਲ ਇਹਨੂੰ ਘੋਟਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਭਾਜੀ, ਇਹ ਕਿਸ ਚੀਜ਼ ਦੀ ਲੱਕੜ ਹੈ ਔਰ ਇਹ ਕਿੰਨੀ ਦੇਰ ਤੱਕ ਘੋਟਣਾ ਹੁੰਦਾ ਇਹਨੂੰ?
ਇਹ ਨਿੰਮ ਦੀ ਹੈ ਜੀ, ਇਹਨੂੰ ਪੰਜਾਹ ਕੁ ਮਿੰਟ ਘੰਟਾ ਕੁ ਲੱਗ ਜਾਂਦਾ ਵਾ।
ਹੂੰ ਇਹ ਇਕੱਲੀ ਨਿੰਮ ਦੀ ਲੱਕੜ ਹੁੰਦੀ ਹੈ?
ਹਾਂਜੀ, ਰਗੜਨ ਨੂੰ। ਹਾਂਜੀ ਹਾਂਜੀ, ਨਿੰਮ ਦੀ।
ਤੇ ਆਹ ਜਿਹੜਾ ਨੀਚੇ ਵਾਲਾ ਆ ਇਹ?
ਇਹ ਲਾਲ ਪੱਥਰ ਆ ਜੀ, ਇਹ। ਇਹ ਵੀ ਬਹੁਤ ਵਧੀਆ ਹੁੰਦਾ ਵਾ ਜੀ।
ਹਾਂਜੀ। ਔਰ ਇਹਦੇ ਵਿੱਚ ਕੀ ਕੀ ਚੀਜ਼ਾਂ ਪਾਈਆਂ ਜਾਂਦੀਆਂ ਜਿਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਮਿਲਾਇਆ ਜਾਂਦਾ ਹੈ?
ਆਹ ਖਸਖਸ ਪਾਉਣੀ ਪੈਂਦੀ ਹੈ ਜੀ ਵਿੱਚ, ਸੌਂਫ, ਆਪਣੇ ਗੁਲਾਬ ਦੇ ਫੁੱਲ ਜੀ, ਆਪਣੇ ਆਹ ਜੀ ਆਹ ਬਦਾਮ, ਕਾਜੂ, ਕਾਲੀ ਮਿਰਚ, ਆਪਣੇ ਸਾਰਾ ਕੁਝ ਪਾਉਣਾ ਪੈਂਦਾ ਜੀ।
ਹਾਂਜੀ। ਹੂੰ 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 ਜੀ, ਕਿੰਨੀ ਦੇਰ ਤੱਕ ਇਹਨੂੰ ਮਿਲਾਉਣਾ ਪੈਂਦਾ ਹੈ?
ਹਾਂਜੀ, ਇਹ ਘੰਟਾ ਇੱਕ ਜੀ।
ਜੀ।
ਹਾਂਜੀ, ਘੰਟਾ ਇੱਕ ਰਗੜਨਾ ਪੈਂਦਾ ਜੀ ਇਹਨੂੰ।
ਸੋ ਕਾਫੀ ਮਿਹਨਤ ਤੁਸੀਂ ਦੇਖ ਸਕਦੇ ਹੋ ਕਿ ਇੱਕ ਘੰਟਾ ਲਗਾਤਾਰ ਅ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਦੇ ਪੱਥਰ ਦੇ ਵਿੱਚ ਪਾ ਕੇ ਔਰ ਲਗਾਤਾਰ ਨਿੰਮ ਦੀ ਲੱਕੜ ਦੇ ਨਾਲ ਘੋਟਿਆ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ ਇਹ ਤਿਆਰ ਹੋ ਚੁੱਕਾ ਹੈ ਔਰ ਸਾਹਮਣੇ ਵਾਲੇ ਅ, ਵੀਰੇ ਜਿਹੜੇ ਆ ਉਹਨਾਂ ਨੇ ਹਜੇ ਜਸਟ ਬਣਾਉਣਾ ਸ਼ੁਰੂ ਕੀਤਾ ਹੀ ਹੈ। ਜਦੋਂ ਪਹਿਲਾਂ ਪਾਊਡਰ ਪੀਸਿਆ ਜਾਂਦਾ, ਪਹਿਲਾਂ ਭਾਜੀ ਇਹਦਾ ਪਾਊਡਰ ਬਣਾਇਆ ਜਾਂਦਾ, ਉਸ ਤੋਂ ਬਾਅਦ ਵਿੱਚ ਪਾਣੀ ਮਿਕਸ ਕੀਤਾ ਜਾਂਦਾ।
ਹਾਂਜੀ ਹਾਂਜੀ, ਪਹਿਲਾਂ ਇਹਦਾ ਪਾਊਡਰ ਬਣਾਉਂਦੇ ਹਾਂ ਜੀ ਪੀਸ ਕੇ ਇਹਨੂੰ, ਫਿਰ ਇਹਦੇ ਵਿੱਚ ਕਰਕੇ ਇਹਨੂੰ ਘੋਟੀ ਦਾ ਹੈ ਜੀ, ਰਗੜ ਕੇ ਪੂਰਾ ਰਗੜਾ ਲਾਈਦਾ ਇਹਨੂੰ ਜੀ, ਅਤੇ ਫਿਰ ਇਹਨੂੰ ਵਿੱਚ ਜਾਲੀ ਦੇ ਪਾ ਕੇ ਪੁਣੀਦਾ ਹੈ ਜੀ, ਫਿਰ ਤਿਆਰ ਹੁੰਦਾ ਹੈ ਜੀ ਇਹ।
ਹਾਂਜੀ। ਹੂੰ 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 ਪਾਊਡਰ ਇਹ 'ਚ ਬਣਾਇਆ ਜਾਂਦਾ ਆ ਔਰ ਬਾਕੀ ਜਿਹੜਾ ਤਿਆਰ ਕੀਤਾ ਜਾਂਦਾ ਉਹ ਇਹਦੇ ਵਿੱਚ ਕੀਤਾ ਜਾਂਦਾ।
ਉਹ ਇਹਦੇ ਵਿੱਚ ਤਿਆਰ ਕੀਤਾ ਜਾਂਦਾ ਹੈ।
ਹਾਂ, ਠੀਕ ਹੈ।
ਹਾਂਜੀ, ਇਹਦੇ ਵਿੱਚ ਬਦਾਮ ਅਤੇ ਕਾਜੂ ਦਾ ਪਾਊਡਰ ਬਣਾਉਂਦੇ ਹਾਂ ਜੀ।
ਹੂੰ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਦੇ ਨੌਜਵਾਨ ਜਿੱਥੇ ਕਿ ਐਨਰਜੀ ਡਰਿੰਕਸ ਦਾ ਸਹਾਰਾ ਲੈਂਦੇ ਨੇ, ਰੈੱਡ ਬੁੱਲ ਹੋ ਗਿਆ ਜਾਂ ਫਿਰ ਹੋਰ ਤਰ੍ਹਾਂ ਦੀਆਂ ਚੀਜ਼ਾਂ ਜਿਨ੍ਹਾਂ ਵਿੱਚ ਐਲਕੋਹਲ ਵੀ ਜਿਹੜੀ ਹੈ ਮੌਜੂਦ ਹੁੰਦੀ ਹੈ, ਜੋ ਕਿ ਸਿਹਤ ਦੇ ਲਈ ਬਹੁਤ ਹੀ ਖਤਰਨਾਕ ਹੁੰਦੀ ਹੈ। ਉੱਥੇ ਹੀ ਇਹਨਾਂ ਵੀਰਿਆਂ ਵੱਲੋਂ ਇੱਕ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਜਿਸ ਦੇ ਵਿੱਚ ਲੋਕਾਂ ਨੂੰ ਇੱਕ ਪਿਓਰ ਚੀਜ਼ ਦੇ ਪੀਣ ਨੂੰ ਮਿਲ ਰਹੀ ਹੈ, ਜਿਸ ਦੇ ਨਾਲ ਉਹਨਾਂ ਦੀ ਸਿਹਤ ਨੂੰ ਵੀ ਕੋਈ ਨੁਕਸਾਨ ਨਹੀਂ ਹੈ। ਭਾਜੀ, ਜਾਂਦੇ ਹੋਏ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਵੀ ਇਹੀ ਆ ਵੀ ਇਹ ਸਭ ਤੋਂ ਵਧੀਆ ਚੀਜ਼ ਹੈ, ਤਾਕਤਵਰ ਵੀ ਆ, ਸਾਰਾ ਕੁਝ ਮਤਲਬ ਫਾਇਦੇ ਲਈ ਆ ਵੀ ਇਹ ਪੀਓਗੇ ਤਾਂ ਵਧੀਆ ਰਵਾਂਗੇ, ਗਾਂਹ ਆਪਣੀ ਬਿਮਾਰੀਆਂ ਤੋਂ ਛੁਟਕਾਰਾ ਮਿਲੂਗਾ।
ਹੂੰ
ਵੀ ਜਿੰਨਾ ਉਹ ਬਿਮਾਰੀਆਂ ਹੀ ਆ ਜਿਹੜੀਆਂ ਆਪਾਂ ਰੈੱਡ ਬੁੱਲਾਂ ਆਹ ਮੋਟਰ ਮੂਟਰ ਪੀਂਦੇ ਆ, ਉਹਨਾਂ ਦੀ ਛੱਡੋ ਖਹਿੜਾ, ਇਹ ਪੀਓ, ਘਰੇ ਵੀ ਬਣਾਓ ਤੇ ਇੱਥੇ ਵੀ ਪੀ ਕੇ ਜਾਓ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ।
ਹਾਂਜੀ, Thank you ਜੀ।
ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਪੁਰਾਣਾ ਸਵਾਦ, ਸ਼ਰਦਾਈ ਦਾ ਸਵਾਦ ਜਿਹੜਾ ਹੈ ਟੇਸਟ ਕਰਨਾ ਚਾਹੁੰਦੇ ਹੋ, ਇੱਕ ਵਾਰੀ ਮਾਡਲ ਟਾਊਨ ਵਿਖੇ ਜ਼ਰੂਰ ਆਓ, ਜਿੱਥੇ ਕਿ ਇਹਨਾਂ ਵੀਰਿਆਂ ਵੱਲੋਂ ਸ਼ਰਦਾਈ ਜਿਹੜੀ ਹੈ ਉਹ ਲਗਾਈ ਜਾਂਦੀ ਹੈ। ਕੈਮਰਾ ਪਰਸਨ ਮਨੀਸ਼ ਨਾਲ ਭਾਵਨਾ, Jalandhar.